ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਸ਼ੰਕਰ ਬ੍ਰਾਂਡ ਦਾ ਆਪਣੇ ਕੋਲ ਮਾਲ ਦੁਬਾਰੇ ਰੀਸਟਾਕ ਹੋ ਗਿਆ, ਭਾਰੀ ਡਿਮਾਂਡ ਸੀਗੀ। ਪਹਿਲਾਂ ਡਿਜ਼ਾਈਨ ਚੈੱਕ ਕਰਾ ਦਿਓ ਜੀ ਸਾਰੇ, ਫਿਰ ਆਪਾਂ ਤੁਹਾਨੂੰ ਓਪਨ ਕਰ ਕਰਕੇ ਦਿਖਾਵਾਂਗੇ ਸਾਰੇ। ਸ਼ੰਕਰ ਬ੍ਰਾਂਡ ਦਾ ਓਰੀਜਨਲ ਮਾਲ ਹੋਊਗਾ ਮਿੱਲ ਦਾ। ਚੈੱਕ ਕਰੋ, ਬਹੁਤ ਘੈਂਟ ਡਿਜ਼ਾਈਨ ਆਏ ਨੇ। ਕੁਛ ਡਿਜ਼ਾਈਨ ਨਵੇਂ ਨੇ, ਕੁਛ ਪਹਿਲਾਂ ਵਾਲੇ ਨੇਗੇ। ਆਪਾਂ ਹੁਣ ਤੁਹਾਨੂੰ ਓਪਨ ਕਰਕੇ ਦਿਖਾਵਾਂਗੇ ਕੱਲਾ ਕੱਲਾ ਡਿਜ਼ਾਈਨ। ਲਓ ਜੀ, ਪਹਿਲਾਂ ਸਭ ਤੋਂ ਪਹਿਲਾਂ ਮਸਲੀਨ ਦੁਪੱਟੇ ਨਾਲ ਆਈਟਮ ਹੈ, ਬਹੁਤ ਸੋਹਣੀ ਕੁਆਲਿਟੀ ਹੈ, ਫਰੈਗਰੈਂਸ ਵਾਲਾ ਸੂਟ ਰਹੂਗਾ। ਲਓ ਜੀ, ਸ਼ੰਕਰ ਬ੍ਰਾਂਡ ਦਾ ਰਜਿਸਟਰਡ ਮਾਰਕੇ ਨਾਲ ਮਾਲ ਹੋਊਗਾ, ਚੈੱਕ ਕਰਾ ਦਿਓ। ਲਓ ਜੀ, ਕੀ ਬਾਤ ਹੈ ਡਿਜ਼ਾਈਨ, ਚਾਰ ਚਾਰ ਕਲਰ ਰਹਿਣਗੇ ਸਾਰਿਆਂ ਦੇ ਵਿੱਚ। ਕੀ ਬਾਤ ਹੈ, ਬਹੁਤ ਸੋਹਣਾ ਪ੍ਰਿੰਟ ਹੈ ਜੀ। ਲਓ, ਨਾਲ ਮਸਲੀਨ ਓਰੀਜਨਲ ਕੰਨੀ ਵਾਲਾ ਦੁਪੱਟਾ ਹੋਊਗਾ। ਬਹੁਤ ਸੋਹਣੀ ਆਈਟਮ ਆ, ਕਲਰ ਬਹੁਤ ਸੋਹਣੇ ਰਹਿਣਗੇ ਚਾਰ ਇਹਦੇ ਵਿੱਚ। ਲਓ ਜੀ, ਚੈੱਕ ਕਰਾ ਦਿਓ ਰੰਗ ਸਾਰੇ। ਲਓ ਜੀ, ਇਹ ਪਹਿਲਾ ਡਿਜ਼ਾਈਨ ਹੋ ਗਿਆ, ਆਪਾਂ ਦੂਜਾ ਡਿਜ਼ਾਈਨ ਓਪਨ ਕਰਾਂਗੇ। ਬਹੁਤ ਸੋਹਣਾ ਡਿਜ਼ਾਈਨ ਦਿਖਾ ਦਿਓ ਜੀ। ਲਓ ਆ ਜਾਓ ਜੀ, ਕੀ ਬਾਤ ਹੈ, ਡਿਜ਼ਾਈਨ ਬਹੁਤ ਸੋਹਣਾ ਇਹ ਵੀ। ਬਾ ਕਮਾਲ ਡਿਜ਼ਾਈਨ ਨੇ, super hit super classic design ਨੇ ਸਾਰੇ, ਨਵੇਂ ਡਿਜ਼ਾਈਨ ਰਹਿਣਗੇ ਟ੍ਰੈਂਡਿੰਗ ਵਾਲੇ। ਲਓ ਜੀ, ਦੇਖੋ, ਸ਼ੰਕਰ ਬ੍ਰਾਂਡ ਦਾ ਓਰੀਜਨਲ ਮਾਲ ਹੋਊਗਾ, ਰਜਿਸਟਰਡ ਮਾਰਕੇ ਨਾਲ, ਟੌਪ ਕਲਾਸ ਕੱਪੜਾ ਹੋਊਗਾ ਪੂਰਾ ਜੀ। ਲਓ ਚੈੱਕ ਕਰੋ ਡਿਜ਼ਾਈਨ ਜੀ, ਬਹੁਤ ਸੋਹਣਾ ਡਿਜ਼ਾਈਨ ਹੈ। ਕੀ ਬਾਤ ਹੈ, ਡਿਜ਼ਾਈਨ ਬਹੁਤ ਸੁਪਰ ਹਿੱਟ ਡਿਜ਼ਾਈਨ ਹੈ ਜੀ। ਲਓ, ਨਾਲ ਆਪਾਂ ਦੁਪੱਟਾ ਚੈੱਕ ਕਰਾਵਾਂਗੇ। ਪ੍ਰਿੰਟਡ ਢਾਈ ਮੀਟਰ ਪੂਰਾ ਦੁਪੱਟਾ ਵੱਡੀ ਗੱਠ ਨਾਲ ਰਹੂਗਾ, ਫਰੈਗਰੈਂਸ ਵਾਲਾ। ਲਓ ਜੀ, ਚੈੱਕ ਕਰੋ ਦੁਪੱਟਾ, ਥੋੜਾ ਪਿੱਛੇ ਹੋ ਕੇ ਦਿਖਾ ਦਿਓ ਜੀ। ਲਓ ਜੀ, ਕੀ ਬਾਤ ਹੈ, ਦੇਖੋ ਦੁਪੱਟਾ ਚੈੱਕ ਕਰੋ ਜੀ, ਬਹੁਤ ਸੁਪਰ ਹਿੱਟ ਦੁਪੱਟਾ, ਓਰੀਜਨਲ ਮਸਲੀਨ ਹੋਊਗੀ। ਚੈੱਕ ਕਰਾਓ ਨੇੜੇ ਤੋਂ, ਦਿਖਾਓ ਜੀ ਦੁਪੱਟਾ, ਸੁਪਰ ਹਿੱਟ ਦੁਪੱਟਾ ਰਹੂਗਾ ਕੰਨੀਆਂ ਵਾਲਾ। ਦੇਖੋ ਜੀ, ਲਓ ਕੁਆਲਿਟੀ ਚੈੱਕ ਕਰੋ, ਬੇਸ ਚੈੱਕ ਕਰ ਲਓ, ਕੱਪੜਾ ਬਹੁਤ ਸੋਹਣਾ ਹੋਊਗਾ, ਸੌਫਟ ਕਾਟਨ ਰਹੂਗੀ। ਲਓ, ਇਹਦੇ ਕਲਰ ਦਿਖਾ ਦਿੰਨੇ ਆ, ਇਹਦੇ ਚਾਰ ਪੰਜ ਕਲਰ ਰਹਿਣਗੇ ਜੀ। ਹਾਂ ਦੇਖੋ ਜੀ, ਕਲਰ ਚੈੱਕ ਕਰੋ, ਬਹੁਤ ਸੋਹਣੇ ਕਲਰ ਨੇ, ਸੁਪਰ ਹਿੱਟ ਕਲਰ। ਲਓ ਜੀ, ਅਗਲਾ ਡਿਜ਼ਾਈਨ ਦਿਖਾਵਾਂਗੇ, ਫਲਾਵਰ ਵਾਲਾ ਡਿਜ਼ਾਈਨ ਆ ਗਿਆ, ਬਹੁਤ ਸੋਹਣਾ। ਲਓ ਜੀ, ਇਹਦੇ ਤਿੰਨ ਕਲਰ ਰਹਿਣਗੇ। ਲਓ ਜੀ, ਕਰੋ ਡਿਜ਼ਾਈਨ ਚੈੱਕ ਜੀ। ਤੇ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਤੇ ਐਂਡ ਤੱਕ ਜਰੂਰ ਬਣੇ ਰਹੋ। ਫੇਸਬੁੱਕ ਤੇ ਆਪਣਾ ਪੇਜ ਫੋਲੋ ਕਰ ਲਿਓ ਜੀ। ਲਓ ਜੀ, ਦਿਖਾਓ ਜੀ ਨਾਲ ਦੁਪੱਟਾ ਕਰਾਓ ਚੈੱਕ। ਦੇਖੋ ਜੀ, ਫਲਾਵਰ ਵਾਲਾ ਬਹੁਤ ਸੋਹਣਾ ਦੁਪੱਟਾ ਹੋਊਗਾ, ਬਹੁਤ ਟੌਪ ਦਾ ਆਰਟੀਕਲ ਬਣਿਆ ਹੋਇਆ। ਕਰੋ ਚੈੱਕ ਜੀ, ਕੰਨੀ ਤੇ ਮੋਹਰ ਹੋਊਗੀ, ਦਿਖਾ ਦਿਓ ਜੀ। ਲਓ, ਸ਼ੰਕਰ ਬ੍ਰਾਂਡ ਦੀ ਓਰੀਜਨਲ ਮੋਹਰ ਹੋਊਗੀ। ਕਲਰ ਰਹਿਣਗੇ ਤਿੰਨ ਜੀ। ਲਓ, ਸਾਰੇ ਨਿਊ ਸ਼ੇਡ ਹੋਣਗੇ, ਨਵੇਂ ਇੰਗਲਿਸ਼ ਕਲਰ ਹੋਣਗੇ ਇਹਦੇ ਸਾਰੇ ਜੀ। ਲਓ, ਇੱਕ ਡਿਜ਼ਾਈਨ ਹੋਰ ਆ ਗਿਆ ਅੱਗੇ। ਡਿਜ਼ਾਈਨ ਇੱਕ ਤੋਂ ਇੱਕ ਸੁਪਰ ਹਿੱਟ ਡਿਜ਼ਾਈਨ ਨੇ। ਕਰੋ ਚੈੱਕ ਜੀ, ਬਹੁਤ ਸੋਹਣਾ ਡਿਜ਼ਾਈਨ ਆ, ਸਭ ਤੋਂ ਹਿੱਟ ਡਿਜ਼ਾਈਨ ਹੈ। ਲਓ ਜੀ, ਰਿਪੀਟਾਂ ਦੇ ਵਿੱਚ ਡਿਜ਼ਾਈਨ ਆ ਇਹ। ਦੇਖੋ, ਜਿਨ੍ਹਾਂ ਦੀ ਡਿਮਾਂਡ ਸੀਗੀ ਇਹ ਡਿਜ਼ਾਈਨ ਦੀ, ਵਿਜ਼ਿਟ ਕਰੋ ਦਸ਼ਮੇਸ਼ ਕਲਾਥ ਹਾਊਸ, ਕੋਟਲਾ ਕਲਾਂ, ਜ਼ਿਲ੍ਹਾ ਮਾਨਸਾ। ਨੰਬਰ ਆਪਾਂ ਨੇ ਮੈਂਸ਼ਨ ਕੀਤਾ ਹੋਇਆ ਜੀ। ਲਓ ਜੀ, ਕਰੋ ਚੈੱਕ, ਦੁਪੱਟਾ ਕਰਾਓ ਚੈੱਕ, ਕੀ ਬਾਤ ਹੈ, ਬਹੁਤ ਸੁਪਰ ਹਿੱਟ ਦੁਪੱਟਾ, ਡਿਜ਼ਾਈਨ ਹੀ ਬਹੁਤ ਸੋਹਣਾ ਦੁਪੱਟੇ ਦਾ ਜੀ, ਕੀ ਬਾਤ ਹੈ। ਦਿਖਾ ਦਿਓ ਡਿਜ਼ਾਈਨ ਦੁਬਾਰੇ ਦਿਖਾ ਦਿਓ ਜੀ, ਕਿਉਂਕਿ ਡਿਜ਼ਾਈਨ ਬਹੁਤ ਸੋਹਣਾ ਡਿਜ਼ਾਈਨ ਰਿਹਾ ਹੋਇਆ।
ਦੇਖੋ, ਕਲਰ ਵੀ ਬਹੁਤ ਸੋਹਣੇ ਕਲਰ ਨੇ ਇਹਦੇ। ਲਓ ਜੀ, ਅਲੱਗ ਜਿਹੇ ਕਲਰ ਨੇ, ਨਵੇਂ ਜਿਹੇ ਸਾਰੇ। ਦੇਖੋ ਜੀ, ਕਰਾ ਦਿਓ ਕਲਰ ਚੈੱਕ, ਥੋੜਾ ਪਿੱਛੇ ਹੋ ਕੇ ਕਰਾ ਦਿਓ ਜੀ। ਲਓ, ਦੇਖੋ, ਕਲਰ ਚੈੱਕ ਕਰੋ। ਲਓ, ਡਿਜ਼ਾਈਨ ਦਾ ਬਹੁਤ ਆ ਗਏ ਇਹਦੇ ਵਿੱਚ ਜੀ। ਲਓ, ਇੱਕ ਲਾਈਟ ਸ਼ੇਡ ਵੀ ਆ ਗਿਆ ਇਹਦੇ ਵਿੱਚ ਬੁੜੀਆਂ ਵਾਲਾ। ਲਓ, ਪਹਿਲਾਂ ਕਲਰ ਹੀ ਚੈੱਕ ਕਰੋ, ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ ਹੈਗਾ। ਕਰੋ ਜੀ ਚੈੱਕ, ਇਹ ਵੀ ਸੋਹਣਾ ਡਿਜ਼ਾਈਨ ਜੀ। ਲਓ, ਕਿਆ ਬਾਤ ਹੈ, ਦੁਪੱਟੇ ਦੀ ਬਹੁਤ ਵੱਡੀ ਕੱਟ ਹੈ, ਪੂਰਾ ਖੁੱਲਾ ਡੁੱਲਾ ਹੋਊਗਾ ਦੁਪੱਟਾ। ਦੇਖੋ, ਪੂਰੇ ਢਾਈ ਮੀਟਰ ਕੱਟ ਚ ਕੰਨੀ ਵਾਲਾ ਦੁਪੱਟਾ ਓਰੀਜਨਲ ਮਸਲੀਨ ਦਾ। ਇਹ ਸਾਰੇ ਦੁਪੱਟੇ ਵਾਲੇ ਸੀਗੇ ਜੀ, ਤੇ ਹੁਣ ਇਹਦੇ ਵਿੱਚ ਮੈਚਿੰਗ ਆਈ ਹੈ ਇਹਦੀ, ਬਹੁਤ ਸੋਹਣੀ। ਚਾਰ ਡਿਜ਼ਾਈਨ ਆਏ ਨੇ ਨਿਊ। ਦੇਖੋ ਜੀ, ਆਹ ਲਓ, ਆਹ ਡਿਜ਼ਾਈਨ ਪਹਿਲਾਂ ਵਾਲਾ ਗਾ। ਆਹ ਲਓ ਜੀ, ਇਹ ਵੀ ਪਹਿਲਾਂ ਵਾਲਾ। ਇਹਦੀ ਇਹ ਬਹੁਤ ਡਿਮਾਂਡ ਸੀਗੀ, ਤਾਂ ਕਰਕੇ ਇਹ ਦੁਬਾਰੇ ਮੰਗਾਇਆ। ਤਾਂ ਇਹ ਵੀ ਖੋਲ ਕੇ ਦਿਖਾਵਾਂਗੇ ਸਾਰੇ। ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣੇ ਹੋਣਗੇ ਸਾਰੇ। ਦੇਖੋ ਜੀ, ਚੈੱਕ ਕਰਾਓ ਪਹਿਲਾਂ ਸ਼ੰਕਰ ਦਾ ਓਰੀਜਨਲ ਮਾਲ, ਸ਼ੰਕਰ ਬ੍ਰਾਂਡ ਦਾ ਓਰੀਜਨਲ ਮਾਲ ਹੋਊਗਾ, ਬਹੁਤ ਸੋਹਣਾ ਬੇਸ ਰਹੂਗਾ ਤੇ ਡਿਜ਼ਾਈਨ ਪੂਰੇ ਟੌਪ ਕਲਾਸ ਰਹਿਣਗੇ। ਲਓ ਜੀ, ਕਰਾਓ ਡਿਜ਼ਾਈਨ ਚੈੱਕ ਜੀ, ਕਿਆ ਬਾਤ ਹੈ, ਡਿਜ਼ਾਈਨ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਦੇਖੋ, ਇਹਦਾ ਕਲਰ ਕੰਬੀਨੇਸ਼ਨ ਹੈ ਤੇ ਚਾਰ ਕਲਰ ਰਹਿਣਗੇ ਇਹਦੇ ਵਿੱਚ ਜੀ। ਆਹ ਲਓ, ਇੱਕ, ਦੋ, ਤਿੰਨ ਤੇ ਚੌਥਾ ਓਪਨ ਹੈ। ਚਾਰੋਂ ਕਲਰ ਬਹੁਤ ਸੁਪਰ ਹਿੱਟ ਕਲਰ ਨੇ। ਲਓ, ਆਪਾਂ ਅਗਲਾ ਡਿਜ਼ਾਈਨ ਖੋਲਾਂਗੇ ਜੀ। ਆਹ ਲਓ, ਇਹ ਨਿਊ ਡਿਜ਼ਾਈਨ ਆਇਆ, ਬਹੁਤ ਸੋਹਣਾ ਡਿਜ਼ਾਈਨ ਹੈ। ਕਰੋ ਜੀ ਕਲਰ ਚੈੱਕ। ਆਹ ਲਓ ਜੀ, ਲਓ ਜੀ, ਬਹੁਤ ਸੋਹਣਾ ਡਿਜ਼ਾਈਨ ਹੈ ਇਹ ਵੀ ਜੀ। ਦੇਖੋ, ਕਿਆ ਬਾਤ ਹੈ, ਲਹਿਰੀਆ ਡਿਜ਼ਾਈਨ ਹੈ ਤੇ ਸਲਵਾਰ ਵੀ ਸੇਮ ਪ੍ਰਿੰਟ ਦੀ ਹੋਊਗੀ। ਲਓ ਜੀ, ਇਹਦੇ ਤਿੰਨ ਕਲਰ ਰਹਿਣਗੇ। ਆਹ ਲਓ ਜੀ, ਗ੍ਰੀਨ, ਪਰਪਲ ਤੇ ਆਹ ਵਾਲਾ। ਲਓ, ਆਹ ਆ ਗਿਆ ਡਿਜ਼ਾਈਨ, ਟੈਬੀ ਦੇ ਵਿੱਚ ਡਿਜ਼ਾਈਨ ਆ, ਬਹੁਤ ਸੋਹਣਾ ਤੇ ਕਲਰ ਵੀ ਬਹੁਤ ਸੋਹਣੇ ਰਹਿਣਗੇ। ਕੱਲਾ ਕੱਲਾ ਕਲਰ ਦਿਖਾ ਦਿਓ ਜੀ। ਲਓ, ਸਿੰਗਲ ਸਿੰਗਲ ਕਰਕੇ ਦਿਖਾ ਦਿਓ, ਕਿਉਂਕਿ ਬਹੁਤ ਡਿਮਾਂਡ ਦੇ ਵਿੱਚ ਰਿਹਾ ਡਿਜ਼ਾਈਨ, ਸਭ ਤੋਂ ਵੱਧ ਹਿੱਟ ਗਿਆ ਜੀ, ਸਭ ਤੋਂ ਵੱਧ ਸੇਲ ਹੋਇਆ। ਲੈ ਆਪਣਾ ਓਪਨ ਕਰਕੇ ਦਿਖਾ ਦਿੰਦੇ ਆ। ਕਿਆ ਬਾਤ ਹੈ, ਬਾਕੀ ਡਿਜ਼ਾਈਨ ਬਹੁਤ ਸੋਹਣਾ ਜੀ। ਲਓ ਜੀ, ਕਰੋ ਚੈੱਕ ਡਿਜ਼ਾਈਨ, ਦਿਖਾ ਦਿਓ ਸਾਰਾ ਡਿਜ਼ਾਈਨ, ਦਿਖਾ ਦਿਓ ਬੈਕ ਹੋ ਕੇ। ਲਓ ਜੀ, ਕਰੋ ਮੈਚਿੰਗ ਚੈੱਕ, ਕਿਆ ਬਾਤ ਹੈ, ਬਹੁਤ ਸੋਹਣਾ ਸੂਟ ਤਿਆਰ ਹੋਊਗਾ ਤੇ ਕਲਰ ਦਾ ਬਹੁਤ ਸੋਹਣੇ ਕਲਰ ਨੇ, ਬਾ ਕਮਾਲ ਕਲਰ ਨੇ। ਲਓ ਜੀ, ਕਲਰ ਚੈੱਕ ਕਰੋ। ਹਾਂ, ਤੇ ਆਪਣਾ ਲਾਸਟ ਡਿਜ਼ਾਈਨ ਆ ਗਿਆ। ਲਓ ਜੀ, ਕਰੋ ਜੀ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਲਓ ਜੀ, ਕਰਾਓ ਚੈੱਕ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਹੈ ਇਹ ਵੀ। ਲਓ, ਇਹ ਇਹਦੀ ਮੈਚਿੰਗ ਹੋ ਗਈ, ਸੁਪਰ ਹਿੱਟ ਡਿਜ਼ਾਈਨ ਇਹ ਵੀ ਜੀ। ਓਕੇ ਜੀ, ਧੰਨਵਾਦ ਜੀ, ਐਂਡ ਤੱਕ ਬਣੇ ਰਹੇ, ਚੈਨਲ ਜਰੂਰ ਕਰ ਲਿਓ ਸਬਸਕ੍ਰਾਈਬ। Okay, bye.